ਵਾਹਿਗੁਰੂ ਸੱਚੇ ਪਾਤਸ਼ਾਹ।
ਲਿਓ ਫੋਟੋ ਖਿੱਚੋ।
ਭਾਈ, ਕੀ ਖਾਣਾ ਹੈ?
ਮਾੜਾ ਜਿਹਾ ਪਾ ਦੋ ਮਿੱਠਾ ਜਿਹਾ, ਮੈਂ ਕਿਹਾ ਪੰਜਾਬ ਬਣਾਉਂਦਾ
ਇਹ ਅਜੇ ਹੁਣ ਸਹੁਰਿਓਂ ਆਇਆ ਹੀ।
ਅੱਛਾ, ਸਹੁਰੇ ਪਹੁੰਚ ਗਿਆ ਹੁਣ।
ਹਾਂ, ਸਹੁਰਿਓਂ ਆਇਆ ਹੁਣ।
Thank you.
ਮੈਂ ਵੀਡੀਓ ਬਣਾ।
ਲੰਮੀਆਂ ਉਮਰਾਂ। ਪਤਾ ਨਹੀਂ ਕੌਣ। ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ, ਲੰਮੀਆਂ ਉਮਰਾਂ ਹੋਣ ਤੇ ਮੱਤ ਬੁੱਧ ਪਾਈ ਇਹਨਾਂ ਦੇ ਵਿੱਚ, ਹੈਨਾ?
ਹੂੰ।
ਵਾਹਿਗੁਰੂ ਸੱਚੇ ਪਾਤਸ਼ਾਹ, ਮਾਲਕਾ ਤੇਰਾ ਹੀ ਆਸਰਾ।
ਭਾਂਡੇ ਧੋਣ ਦੀ ਮਾਮੇ ਨੂੰ ਤੇ ਆਏ।
ਆਹ ਹੁੰਦੀ ਆ।
ਕਰਮਾ ਭਾਗਾ।
ਤੇ ਉਹ ਆਉਂਦੇ ਆ ਆ ਤੇਰਾ ਘਰ ਵਾਲਾ ਸੁੱਤਾ ਹੈ ਨਾ?
ਦੋਵੇਂ ਭਾਬੀ ਨੂੰ ਬੰਦ ਕਰੋ।
ਸਹੀ ਗੱਲ ਆ।
ਫਿਰ ਭਾਬੀ ਨੂੰ ਬੰਦ ਹੋਈ।
ਹਾਂ, ਵਾਹਿਗੁਰੂ ਸੱਚੇ ਪਾਤਸ਼ਾਹ।
ਕਰਮਾ ਭਾਗਾ ਮਾਲਕਾ ਤੇਰਾ।
ਕੋਈ ਨਹੀਂ, ਦੇ ਜਾ, ਸਵੇਰੇ ਨਵ ਬੰਨ ਦੇਗੀ ਉਹਨੂੰ, ਹਨਾ ਨਵ? ਮੱਖਣ ਮਣੀ ਨੂੰ ਬੰਨ੍ਹਦੀ ਸਵੇਰੇ।
ਹਾਂ, ਮੈਂ ਨਹੀਂ ਕਿਹਾ।
ਕਿਤੇ ਸੱਚੀ ਰਾਜ ਬੰਨ੍ਹਦੇ।
ਭਾਬੀ ਦਾ ਨਾਮ ਨਾ ਪਾਓ।
ਆ ਭਾਈ ਮੱਕਾ।
ਲਓ ਰਾਜ, ਲੈ ਲੈ, ਝੋਲੀ 'ਚ ਪਵਾ ਲੈ। ਵਾਹਿਗੁਰੂ ਸੱਚੇ ਪਾਤਸ਼ਾਹ। ਸਤਿ ਸ਼੍ਰੀ ਅਕਾਲ, ਕਿਵੇਂ ਹੋ ਤੁਸੀਂ ਸਾਰੇ? I hope ਬਿਲਕੁਲ ਠੀਕ ਹੋਵੋਗੇ। ਅੱਜ ਆ ਸੋਮਵਾਰ, ਰੱਖੜੀ ਦਾ ਦਿਨ ਔਰ ਅੱਜ ਆ ਪੂਰਨਮਾਸ਼ੀ। ਮੈਂ ਸਵੇਰੇ ਜਾਣਾ ਸੀ ਤੇ ਟ੍ਰੇਨ ਦਾ ਪਤਾ ਨਹੀਂ ਚੱਲਦਾ ਪਿਆ ਕਿ ਹੈ ਜਾਂ ਨਹੀਂ, ਕਿਉਂਕਿ ਯਮੁਨਾ ਨਗਰ ਨਾ ਆਂਦੇ ਪਏ ਪਾਣੀ ਆਇਆ ਹੋਇਆ ਆ, ਕੁਛ ਟ੍ਰੇਨਾਂ ਕੈਂਸਲ ਨੇ, ਉਸ ਵਜ੍ਹਾ ਤੋਂ ਮੈਂ ਰਹਿ ਗਈ ਹਾਂ। ਰਹਿ ਗਈਆਂ ਤੇ ਵਧੀਆ ਹੋਇਆ, ਮੈਂ ਭੂਆ ਨੂੰ ਮਿਲ ਲਿਆ, ਆਪਣੇ ਤਾਇਆ ਜੀ ਦੀ ਕੁੜੀ ਨੂੰ ਮਿਲ ਲਿਆ, ਭਾਜੀ ਨੂੰ ਮਿਲ ਲਿਆ ਤੇ ਤੁਹਾਨੂੰ ਵੀ ਸਾਰਿਆਂ ਨੂੰ ਵਿਖਾਨੀ ਆ। ਔਰ ਪੂਰਨਮਾਸ਼ੀ 'ਚ ਨਾ ਸਾਡੇ ਮੰਮੀ ਡੈਡੀ, ਮੰਮੀ ਵਰੀ ਚਾਚੀਆਂ ਮਿਲ ਕੇ ਲੰਗਰ ਬਣਾਉਂਦੀਆਂ ਹੁੰਦੀਆਂ ਸ਼ੁਰੂ ਤੋਂ, ਬੀਜੀ ਦੇ ਹੁੰਦਿਆਂ ਤੋਂ। ਤੇ ਅੱਜ ਫਿਰ ਸਾਡੇ ਘਰ ਆ ਲੰਗਰ ਤੇ ਫਿਰ ਅੱਜ ਰਾਤ ਦੀ ਟ੍ਰੇਨ ਤੇ ਮੈਂ ਜਾਵਾਂਗੀ ਜੀ। ਔਰ ਭੂਆ ਜੀ, ਉਹ ਤਾਇਆ ਜੀ ਦੀ ਬੇਟੀ, ਮੇਰੀ ਵੱਡੀ ਭੈਣ, ਭਾਬੀ, ਸਹਿਜ, ਇਹ ਲੱਗਿਆ ਰੋਟੀਆਂ। ਰਮਨ ਦੀ ਖੁਰਾਕ ਬਹੁਤ ਘੱਟ ਆ, ਤਾਏ ਦੀ ਕੁੜੀ ਦੀ। ਆਹ ਦੇਖੋ, ਬਸ ਇਹਨੇ ਇੱਕ, ਦੋ, ਤਿੰਨ, ਬਸ ਇੰਨਾ ਕੀ ਖਾਣਾ ਆ। ਨਹੀਂ, ਇਹ ਤੇ ਵਿਚਾਰੀ ਦਾ ਨਾਸ਼ਤਾ ਆ ਥੋੜਾ ਬਹੁਤਾ। ਆਂਦੀ ਮੈਂ ਨਾਸ਼ਤਾ ਬਹੁਤ ਘੱਟ ਖਾਂਦੀ ਆ ਤੇ ਬਾਕੀ ਫਿਰ ਆਂਦੀ ਮੈਂ ਲੰਚ 'ਚ ਵੇਖਾਂਗੀ ਦੁਪਹਿਰਾਂ ਨੂੰ ਕੁਛ। ਹਾਈ ਤੇ ਬਸ ਇੰਨਾ ਕੀ ਖਾਣਾ ਹੈ। ਇੱਥੇ ਦਾਲ ਦਾ ਤੜਕਾ ਲੱਗਦਾ ਪਿਆ ਆ। ਪਹਿਲਾਂ ਬਹੁਤ ਸੰਗਤ ਹੁੰਦੀ ਹੁੰਦੀ ਸੀ, ਹੁਣ ਤੇ ਆਪਣੇ ਡੇਰੇ ਦੇ ਜੀ ਹੁੰਦੇ ਆ, ਕੋਈ ਬਾਹਰੋਂ ਆ ਜੇ। ਉਧਰ ਦਾਲ, ਅੱਗ ਬੁੱਝ ਗਈ, ਦੁੱਧ ਥੱਲੇ ਰਾਜ। ਇੱਥੇ ਫੁਲਕੇ ਬਣਾਉਣ ਅਮਨ, ਰਾਜ ਤੇ ਮੈਂ। ਪਹਿਲਾਂ ਇੱਥੇ ਬੱਦਲ ਸੀਗਾ ਤੇ ਹੁਣ ਜਾ ਕੇ ਬੈਠੇ ਆ ਤੇ ਧੁੱਪ ਹੋ ਗਈ ਹੈ। ਵੇਖਦੇ ਆ ਫਿਰ ਹੁਣ ਕੀ ਬਣਦਾ ਹੈ।
ਉਧਰ।
ਮੈਂ ਕਿਹਾ ਤੇ ਆ ਨਹੀਂ ਬੰਨੀ ਜਾਣਾ ਮੰਮੀ।
ਮੇਰੇ ਕੋਲ ਐਵੇਂ ਦੀਆਂ ਦੋ ਫੋਨ, ਮੇਰੇ ਕੋਲ ਦੋ ਨੇ। ਕਿੱਥੇ ਜਾ?
ਚੱਲ ਮੈਂ ਉੱਥੇ ਹੀ ਆਂਦੇ ਨਹੀਂ ਵਿਚਾਰਾ, ਫਿਰ ਔਖਾ ਹੋ ਜਾਂਦਾ।
ਨਹੀਂ ਨਹੀਂ, ਜ਼ਰੂਰ ਬਿਲਕੁਲ
ਤੁਹਾਡਾ ਭਰਾ ਹੈ। ਮੈਂ ਖਿੱਚਣਾ।
ਰੱਬੀ ਨੇ ਗਿਆ ਨਹੀਂ ਹਵੇਤਾ ਅੱਗੇ ਨਿਕਲੀ
ਨਹੀਂ ਨਹੀਂ, ਰੱਖੜੀ ਦਾ ਬੜਾ ਚਾਅ ਹੁੰਦਾ ਈ ਭਰਾ ਨੂੰ।
ਉਹ ਉੱਥੇ ਲਿਖਾ ਦਾ ਇਕੱਠਾ ਹੁੰਦਾ
ਚਲੋ।
ਪਤਾ ਨਹੀਂ ਲੱਗਦਾ
ਮੱਛਰ
ਹੈ। ਛੋਟੀ ਸੋਹਣੀ।
ਹੱਥ ਦੱਬ ਗਿਆ ਈ ਮੇਰਾ। एक मछली गई पानी में छप छप, एक मछली गई थोड़ी में तोड़ तोड़।
ਆ। ਲਾਈਟਾਂ ਵਾਲੀ ਹੋਰ ਕਿਤੇ ਬੰਨੀ ਆ?
ਮੈਂ ਮੈਂ ਪੰਨੀ ਨਹੀਂ ਕਰ
ਹਾਂ,
ਤੂੰ ਨਹੀਂ।
ਮੈਂ ਤੋ
ਤੇ ਦੂਜੀ ਕਿਤੇ ਬੰਨੀ ਆ?
ਮੈਂ ਬੰਨੀ ਸੀ। ਮੈਂ ਮੈਂ ਪੰਨੀ ਹੈ, ਇਹ ਬੰਨੀ
ਸੋਇਆ ਹੀ ਨਹੀਂ ਹੁਣ।
ਦੋ
ਸੀ।
ਟਾਟੀ ਭਈਆ ਨਹੀਂ ਆਇਆ ਰੱਖੜੀ ਕਰਕੇ ਤੇ ਲੱਗਾ ਹੋਇਆ ਸਾਡਾ
को भी दिखा दो भैया।
ਸੈਕਿੰਡ ਕੰਮ ਵਾਲਾ।
ਜਮਾਦਾਰ ਨੇ ਗੋਇਆ ਨਹੀਂ ਸੁੱਟਿਆ ਅੱਜ।
ਜਮਾਦਾਰ ਹੈਗਾ ਨਾ, ਮੈਂ ਤਾਂ ਨਹੀਂ ਸੁੱਟਿਆ।
ਆ ਜਮਾਦਾਰ ਨਹੀਂ ਆਂਦੀ ਹੈ, ਜਮਾਦਾਰ ਨਹੀਂ ਅੱਜ ਰੱਖੜੀ ਕਰਕੇ ਗੋਇਆ ਸੁੱਟਿਆ ਨੇ ਜਮਾਦਾਰ ਨੇ।
ਨਹੀਂ, ਜਮਾਦਾਰਨੀ ਦਾ ਭਰਾ ਇੱਥੇ ਆ ਨਾ ਤਾਂ।
ਸਪੈਸ਼ਲ ਕੀਰਤਪੁਰ ਸਾਹਿਬ ਤੋਂ ਮੰਗਾਈ ਆਪਾਂ ਗੋਇਆ ਸੁੱਟਣ ਲਈ।
ਨਹੀਂ, ਮੈਂ ਤੇ ਯੂਕੇ ਦੇ ਫੇਮਸ ਮਸ਼ਹੂਰ ਜਮਾਦਾਰ ਨੇ ਤਾਂ।
ਯੂਕੇ ਦੇ ਹੁੰਦੇ ਨੇ ਪਹਿਲਾਂ ਮਸ਼ਹੂਰ ਜਮਾਦਾਰ, ਹੁਣ ਇਹ ਕੀਰਤਪੁਰ ਦੇ। ਕਿੰਨੇ ਘਰ ਫੜੇ ਨੇ ਤੁਸੀਂ ਉੱਥੇ?
ਨਹੀਂ, ਬਸ ਅਸੀਂ ਚੱਲੇ ਹਾਂ ਦੋ ਮਿੰਟ ਮੜ ਜਾ ਵੋਕ ਤੇ। ਵੋਕ ਤੇ ਕੀ, ਅਸੀਂ ਚੱਲੇ ਹਾਂ ਰਾਹ ਵੱਲ ਕਿ ਚੱਲ ਘੁੰਮ ਕੇ ਆਉਂਦੇ ਆ। ਆਵਾਜ਼ ਮਾਰ ਲੈ ਰਾਣੀ ਭਾਬੀ ਨੂੰ। ਸਾਰੇ ਇਹ ਸਾਈਕਲ ਤੇ ਔਰ ਸਾਡੇ ਵੱਲ ਇੱਧਰ ਆ ਇੱਕ ਵਾਰ ਸੱਠੀ ਦੀ ਕਟਾਈ ਹੋ ਚੁੱਕੀ ਹੈ। ਸੱਠੀ ਝੋਨਾ, ਪੰਜਾਬ 'ਚ ਝੋਨਾ ਆਂਦੇ ਆ, ਸਾਡੇ ਵੱਲ ਮੁੰਜੀ ਆਂਦੇ ਨੇ, ਕਈ ਜਗ੍ਹਾ ਧਾਨ ਆਂਦੇ ਆ। ਇਹਦੀ ਇੱਕ ਵਾਰੀ ਕਟਾਈ ਹੋ ਚੁੱਕੀ ਹੈ, ਹੁਣ ਆ ਪੈਲੀ ਵਗੇਗੀ। ਹੁਣ ਕੀ ਬੀਜੋਗੇ ਇੱਥੇ?
ਪਤਾ ਨਹੀਂ।
ਤੇ ਆ ਦੇਖੋ, ਮੈਂ ਅੱਗੇ ਵੀਡੀਓ 'ਚ ਦੱਸਿਆ ਸਾਡੇ ਗੰਨਾ ਬਹੁਤ ਆ। ਜਾਂਦੀਆਂ ਪਈਆਂ ਬੀਬੀਆਂ। ਹੋਰ ਆ ਇੱਥੇ ਸ਼ੈੱਡ ਪਾਤੀ ਚਾਚਾ ਜੀ ਵਰਾਂ ਨੇ। ਪਹਿਲਾਂ ਮੇਰੀ ਵੀਡੀਓ 'ਤੇ ਕਈ ਵਾਰ ਦੇਖਿਆ ਹੋਣਾ, ਇੱਥੇ ਸ਼ੈੱਡ ਨਹੀਂ ਸੀ, ਹੁਣ ਸ਼ੈੱਡ ਪੈ ਚੁੱਕੀ ਹੈ। ਆ ਪੋਦ ਵਾਲਾ ਥਾਂ ਕਿੰਨਾ ਵਿਰਲਾ ਵਿਰਲਾ ਹੈ ਵਿੱਚ ਵਿੱਚ, ਇਹ ਹੁਣੇ ਲੱਗੀ ਹੈ ਨਾ। ਗੰਨਾ ਹੀ ਗੰਨਾ ਹੈ ਸਾਡੇ ਇੱਧਰ ਤਾਂ। ਸਪੇਦੇ ਇਹਦੀਆਂ ਤੋੜਨੀਆਂ ਦਾਤਣਾ, ਚਲੋ ਆਉਣ ਲੱਗਿਆ ਤੋੜਦੇ ਆ। ਇਹ ਲੱਗਾ ਹੋਇਆ ਜੀ ਬਾਜਰਾ। ਇਹ ਹਰ ਫਸਲ ਦੇ ਬੰਨੇ ਤੇ ਲਾ ਛੱਡਦੇ ਆ ਨਾ ਬਾਜਰਾ। ਉਹ ਸਾਡਾ ਨਿੱਕਾ ਜਿਹਾ ਸਭ ਤੋਂ ਅੱਗੇ ਜਾਂਦੇ ਆ।